ਮੁੱਖ ਤੌਰ ਤੇ ਅ, ਪੰਜਾਬ ਦੇ ਅੰਦਰ ਇਸ ਸਾਲ ਆਉਣ ਵਾਲੇ ਸਮੇਂ 'ਚ ਇੱਕ ਸੌ ਪਚੱਤਰ ਤੋਂ ਇੱਕ ਸੌ ਅੱਸੀ ਲੱਖ ਐਮਟੀ ਜਿਹੜੀ ਉਹ ਅ, ਪੈਡੀ ਆਉਣ ਦੀ ਸੰਭਾਵਨਾ। ਉਹ ਤਾਂ ਮੌਸਮਾਂ ਕਰਕੇ ਕੋਈ ਦੋ ਚਾਰ ਲੱਖ ਐਮਟੀ ਤਾਂ ਠਾਂ ਚਲੇ ਜਾਵੇ, ਪਰ ਮੋਟੇ ਤੌਰ ਤੇ ਜਿੰਨਾ ਕੁ ਰਕਬਾ ਪੰਜਾਬ ਦੇ ਅੰਦਰ ਇੱਥੇ ਲਿਆਂਦਾ, ਉਹ ਇੱਕ ਸੌ ਪਚੱਤਰ ਤੋਂ ਅੱਸੀ ਲੱਖ ਐਮਟੀ ਜਿਹੜੀ ਆ ਉਹ ਆਊਗੀ ਤੇ ਅੰਦਾਜ਼ਨ ਉਹਦਾ ਇੱਕ ਸੌ ਵੀਹ ਲੱਖ ਐਮਟੀ ਰਾਈਸ ਜਿਹੜਾ ਪੰਜਾਬ 'ਚ ਬਣਦਾ। ਸੋ ਪਿਛਲੇ ਸਾਲ ਇੱਕ ਸੌ ਤਿਹੱਤਰ ਲੱਖ ਪੈਡੀ ਆਈ ਆ ਤੇ ਇੱਕ ਸੌ ਉੱਨੀ ਲੱਖ ਦੇ ਕਰੀਬ ਜਿਹੜਾ, ਸਤਾਰਾਂ ਲੱਖ ਸੋਰੀ, ਉਹ ਅ, ਰਾਈਸ ਪੰਜਾਬ 'ਚ ਅ, ਜਿਹੜਾ ਬਣਿਆ। ਸੋ ਅ, ਸੌ ਲੱਖ ਦੇ ਕਰੀਬ ਅਸੀਂ ਜਿਹੜੀ ਉਹ ਮਿਲਿੰਗ ਹੋ ਗਈ ਆ, ਸਤਾਰਾਂ ਕੁ ਲੱਖ ਰਹਿ ਗਈ ਆ। ਸੋ ਜਿਹੜਾ ਟੀਚਾ ਤੁਹਾਨੂੰ ਖੁੱਡੀਆਂ ਸਾਹਿਬ ਨੇ ਦੱਸਿਆ ਵੀ ਜੁਲਾਈ ਤੱਕ ਅਸੀਂ ਉਹ ਕੰਪਲੀਟ ਕਰ ਲੈਣਾ ਮਿਲਿੰਗ ਦਾ, ਅਸੀਂ ਮਿਲਰ ਸਾਡੇ ਵਿਹਲੇ ਹੋ ਜਾਣਗੇ, ਬਹੁਤ ਸਾਰੇ ਤਾਂ ਹੋ ਗਏ ਆ। ਸੋ ਇਸੇ ਤਰ੍ਹਾਂ ਸਾਡੀਆਂ ਕੋਸ਼ਿਸ਼ਾਂ ਨੇ ਵੀ ਅਗਲਾ ਸਾਲ, ਜੇ ਤਰ੍ਹਾਂ ਐਰਕਾ ਅਸੀਂ ਜੁਲਾਈ 'ਚ ਕਰ ਰਹੇ ਹਾਂ, ਅਗਲਾ ਸਾਲ ਨੂੰ ਅਸੀਂ ਜੂਨ 'ਚ ਕੰਪਲੀਟ ਕਰੀਏ। ਸੋ ਅ, ਸਾਡੀ ਇਹੀ ਬੇਨਤੀ ਆ ਅ, ਕੇਂਦਰ ਸਰਕਾਰ ਨੂੰ, ਕਿਉਂਕਿ ਅਸੀਂ ਤਾਂ ਪ੍ਰੋਕਿਉਰਮੈਂਟ ਕਰਕੇ ਸੈਂਟਰ ਪੂਲ ਦੇ ਵਿੱਚ ਦਿੰਨੇ ਆ। ਸੋ ਅ, ਪੰਜਾਬ ਸਰਕਾਰ ਦੀ ਭੂਮਿਕਾ ਇਹੀ ਹੈ ਵੀ ਜਿੱਥੇ ਪੰਜਾਬ ਸਰਕਾਰ ਦੀਆਂ ਆਪਣੀਆਂ ਡਿਊਟੀਆਂ ਨੇ, ਉਹ ਅਸੀਂ ਜੀ ਜਾਨ ਲਾ ਕੇ ਨਿਭਾਉਂਦੇ ਆ। ਜਿਹੜੀਆਂ ਐਫਸੀਆਈ ਜਾਂ ਕੇਂਦਰ ਨਾਲ ਜੁੜੀਆਂ ਨੇ, ਉਹ ਅਸੀਂ ਹਮੇਸ਼ਾ ਹੀ ਅਪੇਖਸ਼ਾ ਕਰਦੇ ਹਾਂ, ਉਮੀਦ ਕਰਦੇ ਹਾਂ ਵੀ ਉਹ ਵੀ ਅ, ਵੈਸੇ ਕਰਦੇ ਆ, ਪਿੱਛੇ ਵੀਟ ਚ ਅੱਛਾ ਉਹਨਾਂ ਨੇ ਮੂਵਮੈਂਟ ਦੇ ਵਿੱਚ ਜੋ ਯੋਗਦਾਨ ਪਾਇਆ, ਲੇਕਿਨ ਜਿੱਡੀ ਅ, ਵੱਡੀ ਇੱਥੇ ਰਾਈਸ ਅ, ਦੀ ਅ, ਪੈਦਾਵਾਰ ਆ, ਉਹਦੇ ਰਿਗਾਰਡਿੰਗ ਹਰ ਅ, ਮਹੀਨਾ ਦਸ ਤੋਂ ਬਾਰਾਂ ਲੱਖ ਐਮਟੀ ਜਿਹੜੀ ਹੈ ਤੋਂ ਮੂਵਮੈਂਟ ਦੀ ਲੋੜ ਹੈ। ਫਿਰ ਤੁਸੀਂ ਜਾ ਕੇ ਇਹਨੂੰ ਪੂਰੇ ਸਾਲ ਦੇ ਅੰਦਰ ਇੱਕ ਸੌ ਵੀਹ ਲੱਖ ਐਮਟੀ ਦੇ ਕਰੀਬ ਕੰਪਲੀਟ ਕਰ ਸਕਦੇ ਹੋ। ਸੋ ਸਾਡੀ ਹੰਬਲ ਰਿਕੁਐਸਟ ਉਹਨਾਂ ਨੂੰ ਅਸੀਂ ਅ, ਮਤਲਬ ਡਿਪਾਰਟਮੈਂਟ ਵੱਲੋਂ ਵੀ ਕਰਦੇ ਹਾਂ, ਉਸ ਤਰ੍ਹਾਂ ਵੀ ਕਰਾਂਗੇ। ਸੀਐਮ ਸਾਹਿਬ ਵੀ ਲਗਾਤਾਰ ਇਹਦੇ ਤੇ ਵਰਕ ਕਰਦੇ ਆ। ਸੋ ਸਾਡੀ ਮੰਗ ਹੈ ਵੀ ਦਸ ਤੋਂ ਬਾਰਾਂ ਲੱਖ ਐਮਟੀ ਉਹ ਵੀ ਅ, ਹਰ ਮਹੀਨੇ ਇਥੋਂ ਮੂਵਮੈਂਟ ਕਰਨ ਪੰਜਾਬ ਦੇ ਅੰਦਰੋਂ। ਦੂਸਰਾ, ਅਸੀਂ ਜਿਹੜਾ ਸਪੇਸ ਨੂੰ ਲੈ ਕੇ ਛਿਆਲੀ ਲੱਖ ਐਮਟੀ ਦਾ, ਛਿਆਲੀ ਲੱਖ ਐਮਟੀ ਦੇ ਜਿਹੜੇ ਗੋਡਾਊਨ ਆ ਪੰਜਾਬ 'ਚ ਬਣਾਉਣ ਦੇ ਲਈ, ਉਹ ਅਸੀਂ ਡਿਪਾਰਟਮੈਂਟ ਵੱਲੋਂ, ਪੰਜਾਬ ਸਰਕਾਰ ਵੱਲੋਂ ਪੂਰੇ ਕੰਪਲੀਟ ਕਰਕੇ ਜਿਹੜੀ ਹਾਈ ਲੈਵਲ ਕਮੇਟੀ ਹੈ ਐਚਐਲਸੀ, ਉਹਨੂੰ ਅਸੀਂ ਭੇਜੇ ਹੋਏ ਆ। ਸੋ ਸਾਡੀ ਇਹ ਵੀ ਬੇਨਤੀ ਆ ਵੀ ਜਿਹੜੀ ਉਹ ਹਾਈ ਲੈਵਲ ਕਮੇਟੀ ਆ, ਉਹ ਉਹਦੇ ਉੱਤੇ ਜਲਦੀ ਪਹਿਲ ਕਦਮੀ ਕਰੇ, ਤਾਂ ਜੋ ਆਉਣ ਵਾਲੇ ਸਮੇਂ 'ਚ ਅਸੀਂ ਇਹਨਾਂ ਗੋਡਾਊਨਾਂ ਦਾ ਨਿਰਮਾਣ ਕਰਕੇ ਪੰਜਾਬ ਦੇ ਅੰਦਰ ਪੱਕੇ ਤੌਰ ਤੇ ਸਪੇਸ ਦੀ ਸਮੱਸਿਆ, ਕਿਉਂਕਿ ਪੰਜਾਬ ਖੇਤੀਬਾੜੀ ਸਟੇਟ ਹੈਗਾ, ਸੋ ਅ, ਪੱਕੇ ਤੌਰ ਤੇ ਉਹ ਹੱਲ ਹੋਵੇ। ਸੋ ਉਹਦੇ ਲਈ ਸਾਡੀ ਮੰਗ ਆ ਵੀ ਜਿਹੜਾ ਉਹ ਅ, ਜਲਦੀ ਤੋਂ ਜਲਦੀ ਛਿਆਲੀ ਲੱਖ ਐਮਟੀ ਦਾ ਜਿਹੜਾ ਸਾਡੇ ਪ੍ਰਪੋਜ਼ਲ ਗਈਆਂ ਨੇ, ਉਹ ਉਹਨੂੰ ਨੇਪਰੇ ਚਾੜ੍ਹਨ ਸਾਡੀ ਮਦਦ ਕੀਤੀ ਜਾਵੇ।